ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਆ, ਇਹ ਸਾਰੀ ਲੋ ਪ੍ਰਾਈਸ ਦੀ ਲੈ ਕੇ ਆਏ ਆ, ਘੱਟ ਪ੍ਰਾਈਸ ਦੇ ਵਿੱਚ, ਠੀਕ ਹੈ ਜੀ। ਇਹ 'ਚ ਕਿਸੇ ਵਿੱਚ ਆਪਣੇ ਕੋਲ ਇੱਕ ਸੂਟ ਆ, ਕਿਸੇ 'ਚ ਦੋ ਸੂਟ, ਯਾਨੀ ਕਿ ਸਾਰਿਆਂ ਦੇ ਵਿੱਚੋਂ ਕੁਛ ਕੁਛ ਕੁ ਸੂਟ ਆਪਣੇ ਰਹਿ ਗਏ ਆ। ਇਹ ਕਾਟਨ ਦੇ ਉੱਪਰ ਰਹੂਗੀ ਜ਼ਿਆਦਾਤਰ, ਤੇ ਇੱਕ ਸੈਟ ਆਪਣੇ ਕੋਲ ਨਿਊ ਆਇਆ ਦੇਣ ਲੈਣ ਵਾਸਤੇ, ਤੇ ਉਦਾਂ ਦੀ ਜੇ ਕਿਸੇ ਭੈਣ ਨੂੰ ਕਲੈਕਸ਼ਨ ਦੀ ਲੋੜ ਹੋਈ ਤਾਂ ਲੈ ਸਕਦੇ ਹੋ। ਉਹ ਔਰਗੈਂਜ਼ਾ ਦਾ ਰਹੂਗਾ, ਬਟ ਉਹਨਾਂ ਦਾ ਦੁਪੱਟੇ ਆ ਜਿਹੜੇ ਉਹ ਸੈਮੀ ਦੇ ਰਹਿਣਗੇ। ਰੇਂਜ ਵਾਈਜ਼ ਜਾਣੀ ਕਿ ਜਿੱਦਾਂ ਦੀ ਕੁਆਲਿਟੀ ਦੇ ਰਹੇ ਆ। ਤੇ ਬਾਕੀ ਜਿਹੜੇ ਆਪਣੇ ਕੋਲ ਰਸ਼ੀਆ ਬ੍ਰਾਂਡ ਦੇ ਪੰਦਰਾਂ ਸਾਢੇ ਪੰਦਰਾਂ ਸੌ ਸੇਲ ਵਾਲੇ ਸੂਟ ਚੱਲਦੇ ਸੀ, ਉਹ ਵੀ ਸਾਰੇ ਆਪਾਂ ਲੈਸ ਦੇ ਵਿੱਚ ਲਗਾ ਕੇ stock clear ਕਰ ਰਹੇ ਆ। ਕਾਟਨ ਦੀ ਜਿਹੜੀ ਕਲੈਕਸ਼ਨ ਰਹੂਗੀ, ਉਹਦਾ ਬੈਨੀਫਿਟ ਲੈ ਸਕਦੇ ਹੋ। ਮਤਲਬ ਕਿ ਬਹੁਤ ਹੀ ਇੰਨੇ ਕੁ ਸੂਟ ਹੀ ਨੇ ਦੁਪੱਟਿਆਂ ਦੇ ਨਾਲ ਸਾਡੇ ਕੋਲ ਕਾਟਨ ਦੇ। ਸੋ ਜਿੰਨਾ ਪਰ ਸੂਟ ਸਾਰੇ ਬ੍ਰਾਂਡ ਦੇ ਰਹਿਣਗੇ ਜਿਹੜੇ ਅਸੀਂ ਜਿਹੜੇ ਜਾਣੀ ਕਿ ਜਿੱਦਾਂ ਦੀ ਮੈਂ ਤੁਹਾਨੂੰ ਜਦੋਂ ਵੀ ਕੋਈ ਪੀਸ ਖੁੱਲਦਾ ਵਾ, ਸਾਰੀ ਡਿਟੇਲ ਅਸੀਂ ਦਿੰਨੇ ਹੀ ਆ। ਜਿੱਦਾਂ ਦੀ ਚੀਜ਼ ਹੋਊਗੀ, ਉਦਾਂ ਦੀ ਸਾਰੀ ਮੈਂ ਐਕਸਪਲੇਨ ਨਾਲ ਦੀ ਨਾਲ ਕਰ ਦੂੰਗੀ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਸਾਡੀ ਵੀਡੀਓ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਜਿਹੜੀ ਸਾਡੀ ਕਲੈਕਸ਼ਨ ਆ ਉਹ ਕਿੱਦਾਂ ਦੀ ਲੱਗਦੀ ਆ। ਤੇ ਲਓ ਜੀ, ਤੁਹਾਨੂੰ ਦਿਖਾਉਂਦੇ ਆ ਅੱਜ ਦਾ ਪਹਿਲਾ ਹੀ ਸੂਟ। ਇਹ ਸਾਡੇ ਕੋਲ ਕਾਫੀ ਚੱਲ ਰਹੇ ਸੀਗੇ, ਜਾਣੀ ਕਿ ਹੱਦ ਤੋਂ ਵੱਧ ਅਸੀਂ ਇਹ ਹੁਣ ਗਰਮੀਆਂ 'ਚ ਸੇਲ ਕੀਤੇ ਆ। ਇਹ ਸੁਪੀਰੀਅਰ ਫੈਬਰਿਕ ਆ, ਕੋਈ ਆਈ ਨਹੀਂ ਹੈਗਾ ਵੀ ਕੈਮਰਿਕ ਕਾਟਨ ਆ। ਆਡੀ ਜਿਹੜਾ ਆਡੀ ਦਾ ਫੈਬਰਿਕ ਆਉਂਦਾ ਨਾ, ਉਹ ਵਾਲਾ ਫੈਬਰਿਕ ਆ ਇਹ ਜਿਹੜਾ ਸ਼ਰਟ ਨੂੰ ਲੱਗਿਆ। ਨਾਲ ਇਹਨਾਂ ਦੇ ਮਸਲੀਨ ਦੀਆਂ ਬਾਟਮ ਆ। ਸੋ ਇਹ ਜਿਹੜੇ ਮਰਜ਼ੀ ਮੌਸਮ 'ਚ ਤੁਸੀਂ ਪਾ ਸਕਦੇ ਹੋ ਤੇ ਪ੍ਰਾਈਸ ਬਹੁਤ ਘੱਟ ਆ, ਸਾਢੇ ਬਾਰਾਂ ਸੌ, ਤੇਰਾਂ ਸੌ ਪਚਾਨਵੇਂ ਤੱਕ ਇਹ ਸੇਲ ਕੀਤੀ ਆ। ਅੱਜ ਤੁਹਾਨੂੰ ਇੱਕੋ ਹੀ ਰੇਟ ਦੇ ਵਿੱਚ ਇਹ ਅਸੀਂ ਦੇਣ ਲੱਗੇ ਆ ਇੱਕ ਹਜ਼ਾਰ ਪੰਜਾਹ ਦੇ ਵਿੱਚ, ਠੀਕ ਹੈ ਜੀ। ਇੱਕ ਹਜ਼ਾਰ ਪੰਜਾਹ ਦੇ ਵਿੱਚ ਇਹ ਵਾਲੇ ਸੂਟ ਤੁਹਾਡੇ ਘਰ ਤੱਕ ਪਹੁੰਚਣਗੇ। ਜਿਹੜਾ ਮਰਜ਼ੀ ਇਹਨਾਂ ਚੋਂ ਸੂਟ ਚੱਕ ਲਿਓ। ਇਹ ਦੋ ਰੇਂਜਾਂ ਦੇ ਉੱਤੇ ਅੱਜ ਦੀ ਵੀਡੀਓ ਰਹੂਗੀ। ਵੀਡੀਓ ਨੂੰ ਧਿਆਨ ਨਾਲ ਦੇਖਿਓ ਤਾਂ ਕਿ ਤੁਹਾਨੂੰ ਰੇਂਜ ਦਾ ਵੀ ਪਤਾ ਲੱਗਦਾ ਰਹੇ, ਫੈਬਰਿਕ ਦਾ ਵੀ ਪਤਾ ਲੱਗਦਾ ਰਹੇ, ਕੀ ਡਿਫਰੈਂਸ ਆ ਸੂਟਾਂ ਦੇ ਵਿੱਚ ਇਹ ਵੀ ਪਤਾ ਲੱਗਦਾ ਰਹੇ। ਇਹਨਾਂ ਦੇ ਨਾਲ ਮਸਲੀਨ ਦੀਆਂ ਬਹੁਤ ਸੋਹਣੀਆਂ ਬਾਟਮ ਆ ਰਹੀਆਂ ਨੇ, ਨਾਲ ਬਾਟਮਾਂ ਉੱਤੇ ਵੀ ਕਢਾਈ ਆ ਰਹੀ ਆ। ਦੋ ਹੀ ਪੀਸ ਆਏ ਸਾਡੇ ਕੋਲ ਲਾਸਟ। ਸੋ ਜਿਹੜੀ ਭੈਣ ਨੂੰ ਵੀ ਚਾਹੀਦੇ ਹੋਣਗੇ, ਲੈ ਕੇ ਸਕਰੀਨਸ਼ਾਟ ਫਟਾਫਟ ਕਰ ਲਿਓ ਆਰਡਰ। ਨਾਲ ਇਹਦੇ ਸੇਮ ਪਲੇਨ ਮਸਲੀਨ ਦਾ ਦੁਪੱਟਾ, ਫੋਰ ਸਾਈਡ ਕਰੋਸ਼ੀਆ ਲੈਸ ਦੇ ਨਾਲ, ਠੀਕ ਹੈ ਜੀ। ਨੰਬਰ ਇਹਦਾ ਰਹੂਗਾ ਇੱਕ, ਇੱਕ ਨੰਬਰ ਇਹ ਸੂਟ ਰਹੂਗਾ। ਸੈਕਿੰਡ ਡਿਜ਼ਾਈਨ ਜਿਹੜਾ ਇਹਦੇ ਵਿੱਚ ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ, ਉਹ ਹੈਗਾ ਗ੍ਰੀਨ ਕਲਰ ਦੇ ਉੱਪਰ। ਆ ਲਓ ਜੀ, ਗ੍ਰੀਨ ਕਲਰ ਰਹੂਗਾ, ਗਲੇ ਦੇ ਉੱਪਰ ਕਢਾਈ ਆ, ਇਸ ਤਰ੍ਹਾਂ ਪੈਨਲ ਜਾਂਦੀਆਂ ਨੇ, ਪੈਚ ਦਾ ਫਲਾਵਰ ਬਣਿਆ ਹੋਇਆ, ਬਹੁਤ ਸੋਹਣਾ, ਬਹੁਤ ਪਿਆਰਾ ਪੀਸ ਆ। ਸਾਰਾ ਘੇਰੇ ਦੇ ਉੱਪਰ ਡਿਜ਼ਾਈਨ ਬਣਿਆ ਹੋਇਆ।
ਪੂਰਾ ਵਧੀਆ ਸੁਪੀਰੀਅਰ ਫੈਬਰਿਕ ਆ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਪਾਓ, ਹੰਡਾਓ, ਕਿਸੇ ਨੂੰ ਦਓਗੇ ਤਾਂ ਵੀ ਬਹੁਤ ਪਿਆਰਾ ਅਗਲਾ ਪਾ ਕੇ ਹੰਡਾਊਗਾ ਕੱਪੜੇ ਨੂੰ। ਤੇ ਇਦਾਂ ਹੈਗੀ ਆ ਨਾਲ ਇਹਦੇ ਮਸਲੀਨ ਦੀ ਬਾਟਮ, ਨਾਲ ਇਹਦੇ ਹੈਗਾ ਜੀ ਸੇਮ ਮਸਲੀਨ ਦਾ ਕਰੋਸ਼ੀਆ ਲੈਸ ਦੇ ਨਾਲ ਦੁਪੱਟਾ। ਇਹ ਦੋ ਪੀਸ ਨੇ, ਨਾਲੇ ਤਾਂ ਕਢਾਈ ਮਿਲ ਰਹੀ ਆ, ਨਾਲੇ ਬੇਸ ਪੂਰਾ ਵਧੀਆ ਕਾਟਨ ਦਾ, ਨਾਲ ਮਸਲੀਨ ਦੀਆਂ ਬਾਟਮਾਂ ਦੇ ਨਾਲ। ਨੰਬਰ ਹੈਗਾ ਜੀ ਦੋ, ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ। ਇੱਕ ਸੈੱਟ ਸਾਡੇ ਕੋਲ ਇਹ ਵਾਲਾ ਨਿਊ ਆਇਆ ਸੈੱਟ, ਬਹੁਤ ਸੋਹਣਾ, ਬਸ ਜਸਟ ਇਹਦੇ ਦੁਪੱਟਿਆਂ ਕਰਕੇ ਇਹਦੀ ਰੇਂਜ ਘੱਟ ਆ। ਔਰਗੈਂਜ਼ਾ ਦਾ ਬੇਸ ਰਹੂਗਾ ਸਾਰਾ ਇਹਦਾ। ਇੱਕ ਪੀਸ ਮੈਂ ਤੁਹਾਨੂੰ ਇਹਦਾ ਖੋਲ ਕੇ ਦਿਖਾ ਦਿੰਨੀ ਆ। ਆ ਲਓ ਜੀ, ਇਦਾਂ ਵਾ ਇਹ ਔਰਗੈਂਜ਼ਾ ਦਾ ਬੇਸ ਆ, ਸੀਕੁਐਂਸ ਦਾ ਸਾਰਾ ਕੰਮ ਹੋਇਆ ਹੋਇਆ, ਪੱਲੇ ਦੇ ਉੱਪਰ ਵੀ ਸੀਕੁਐਂਸ ਦਾ ਨਲਕੀ ਦਾ ਕੰਮ ਆ, ਬਹੁਤ ਸੋਹਣਾ। ਸਾਰੇ ਉੱਪਰ ਵੀ ਮਤਲਬ ਕਿ ਸੀਕੁਐਂਸ ਦਾ ਹੀ ਕੰਮ ਆ, ਗੋਟਾ ਪੱਤੀ ਦਾ ਕੰਮ ਹੋਇਆ, ਔਰਗੈਂਜ਼ਾ ਦਾ ਬਹੁਤ ਸੋਹਣਾ, ਬਹੁਤ ਪਿਆਰਾ ਔਰਗੈਂਜ਼ਾ ਟਿਸ਼ੂ ਆ ਇਹ। ਔਰਗੈਂਜ਼ਾ ਟਿਸ਼ੂ ਦਾ ਸਾਰਾ ਬੇਸ ਆ ਸ਼ਰਟ ਦਾ, ਤੇ ਨਾਲ ਇਹਦੇ ਬਾਟਮ ਲੱਗੀ ਹੋਈ ਆ ਸੇਮ। ਆ ਲਓ ਜੀ, ਟਿਸ਼ੂ ਦੀ ਹੋਈ ਬਾਟਮ ਆ, ਬਹੁਤ ਹੀ ਵਧੀਆ, ਬਹੁਤ ਸੋਹਣਾ ਵਾ, ਰੇਂਜ ਵਾਈਜ਼ ਬਹੁਤ ਸੋਹਣੀ ਚੀਜ਼ ਆ, ਠੀਕ ਹੈ ਜੀ। ਨਾਲ ਬਸ ਇਹਨਾਂ ਦੇ ਜਿਹੜੇ ਦੁਪੱਟੇ ਲੱਗੇ ਹੋਏ ਆ ਨਾ, ਉਹ ਸੈਮੀ ਦੇ ਨੇ, ਪਲੇਨ ਦੁਪੱਟੇ ਨੇ, ਸੈਮੀ ਦੇ ਦੁਪੱਟੇ ਰਹਿਣਗੇ। ਸੋ ਇਹਨਾਂ ਕਰਕੇ ਇਹਨਾਂ ਦੀ ਰੇਂਜ ਘੱਟ ਆ। ਸੋ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਹੋਣਗੇ ਲੈ ਲਿਓ। ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲ ਜਾਣਗੇ ਇਹ ਵਾਲੇ ਡਿਜ਼ਾਈਨ ਦੇ ਵਿੱਚ, ਠੀਕ ਹੈ ਜੀ। ਨੰਬਰ ਰਹੂਗਾ ਤਿੰਨ, ਤਿੰਨ ਨੰਬਰ ਇਹ ਸੂਟ ਰਹੂਗਾ। ਕਲਰ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਜੀ ਚਾਰ। ਆ ਲਓ, ਕਲਰ ਚੈੱਕ ਕਰ ਲਿਓ। ਇਦਾਂ ਇਹ ਰਹੂਗਾ ਮਜੈਂਟਾ ਸ਼ੇਡ ਦੇ ਨਾਲ, ਬਹੁਤ ਪਿਆਰਾ ਪਲੇਨ ਮਜੈਂਟਾ ਹੀ ਇਹਦੀ ਬਾਟਮ ਰਹੂਗੀ। ਨੰਬਰ ਇਹਦਾ ਰਹੂਗਾ ਜੀ ਚਾਰ। ਇੱਕ ਤੁਹਾਨੂੰ ਇਹਦੇ ਵਿੱਚ ਮਿਲੂਗਾ ਜੀ ਮੋਰ ਪੰਖੀਆ ਸ਼ੇਡ। ਨੰਬਰ ਇਹਦਾ ਰਹੂਗਾ ਜੀ ਪੰਜ, ਪੰਜ ਨੰਬਰ ਇਹ ਵਾਲਾ ਸੂਟ ਰਹੂਗਾ। ਆ ਲਓ ਜੀ, ਇੱਕ ਗਾਜਰੀ ਜਿਹਾ ਸ਼ੇਡ ਆਊਗਾ। ਇੱਕ ਤਾਂ ਇੱਧਰਲਾ ਜਿਹੜਾ ਇਹ ਪਰਪਲ ਮਜੈਂਟਾ ਜਿਹਾ ਸ਼ੇਡ ਆ, ਜਿਵੇਂ ਪਰਪਲ ਟੋਨ ਤੇ ਹੁੰਦਾ ਉਹ ਵਾਲਾ ਮਜੈਂਟਾ ਸ਼ੇਡ ਆ। ਜਿਹੜਾ ਇਹ ਵਾਲਾ ਇਹ ਥੋੜਾ ਜਿਹਾ ਗਾਜਰੀ ਟੋਨ ਤੇ ਆ, ਗਾਜਰੀ ਪਿੰਕ ਸ਼ੇਡ ਆ, ਠੀਕ ਹੈ ਜੀ। ਉਦਾਂ ਦਾ ਕਲਰ ਰਹੂਗਾ, ਉਦਾਂ ਦੀਆਂ ਇਹਨਾਂ ਦੀਆਂ ਨਾਲ ਪਲੇਨ ਬਾਟਮ ਆਉਣੀ ਹੈ। ਤੇ ਨੰਬਰ ਇਹਦਾ ਰਹੂਗਾ ਜੀ ਛੇ, ਛੇ ਨੰਬਰ ਇਹ ਸੂਟ ਰਹੂਗਾ। ਇਹ ਹੈਗੇ ਆ ਸਾਡੇ ਅੱਜ ਦੇ ਜਿਹੜੇ ਇੱਕ ਹਜ਼ਾਰ ਪੰਜਾਹ ਵਾਲੀ ਕਲੈਕਸ਼ਨ ਆ, ਠੀਕ ਹੈ। ਛੇ ਸੂਟ ਅਸੀਂ ਦਿਖਾ ਰਹੇ ਹਾਂ ਇੱਕ ਹਜ਼ਾਰ ਪੰਜਾਹ ਵਾਲੇ। ਤੁਸੀਂ ਫਟਾਫਟ ਲੈ ਲਓ, ਸਕਰੀਨਸ਼ਾਟ ਕਰ ਲਓ ਆਰਡਰ, ਜਿਹੜਾ ਵੀ ਸੂਟ ਇਹਨਾਂ ਚੋਂ ਤੁਹਾਨੂੰ ਪਸੰਦ ਆ ਰਿਹਾ। ਇੱਕ ਸਾਡਾ ਆਹ ਵਾਲਾ ਪੀਸ ਚੱਲ ਰਿਹਾ, ਸੋਲੋ ਪੀਸ ਹੀ ਆ ਇਹ, ਵਾਈਟ ਤੇ ਬਲੈਕ ਤੇ ਬਣ ਕੇ ਆ ਰਹੇ ਨੇ। ਤੇ ਇਹਦਾ ਬਲੈਕ ਪੀਸ ਆ ਸਾਡੇ ਕੋਲ ਸਿੰਗਲ, ਜਿਹੜੀ ਭੈਣ ਨੂੰ ਵੀ ਚਾਹੀਦਾ ਹੋ ਫਟਾਫਟ ਲੈ ਲਿਓ, ਇਹਦਾ ਸਕਰੀਨਸ਼ਾਟ ਤੇ ਕਰ ਲਿਓ ਆਰਡਰ। ਇਹ ਜਾਮ ਕਾਟਨ ਦੇ ਉੱਪਰ ਆ, ਜਾਮ ਕਾਟਨ, ਗ੍ਰੇਸ ਕਾਟਨ ਜਿਹੜੀ ਬਿਨਾਂ ਲਾਈਨਿੰਗ ਤੋਂ ਬਣਦੀ ਆ। ਪੂਰਾ ਵਧੀਆ ਫੈਬਰਿਕ ਆ, ਸਾਰੇ ਕਢਾਈ ਬਹੁਤ ਸੋਹਣੀ ਹੋਈ ਹੋਈ ਆ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਆਲ ਓਵਰ ਸੂਟ ਰਹੂਗਾ। ਨਾਲ ਇਹਦੇ ਹਾਫ ਪਿਓਰ ਦਾ ਦੁਪੱਟਾ ਰਹੂਗਾ, ਟਾਈ ਡਾਈ ਟਾਈ ਡਾਈ ਦੁਪੱਟਾ ਰਹੂਗਾ, ਫੋਰ ਸਾਈਡ ਕਰੋਸ਼ੀਆ ਲੈਸ ਲੱਗੀ ਮਿਲੂਗੀ। ਬਹੁਤ ਸੋਹਣਾ ਪੀਸ ਆ। ਨੰਬਰ ਇਹਦਾ ਰਹੂਗਾ ਜੀ ਸੱਤ, ਸੱਤ ਨੰਬਰ ਇਹ ਸੂਟ ਰਹੂਗਾ। ਹਾਂਜੀ, ਪ੍ਰਾਈਸ ਇੱਥੋਂ ਸਟਾਰਟ ਹੋ ਜਾਣੀ ਹੈ ਜੀ ਸਾਢੇ ਤੇਰਾਂ ਸੌ, ਸਾਢੇ ਤੇਰਾਂ ਸੌ ਰੁਪਿਆ ਪ੍ਰਾਈਸ ਇੱਥੋਂ ਸਟਾਰਟ ਹੋ ਰਹੀ ਆ। ਤੇ ਇਹ ਵੀ ਸੇਮ ਬਲੈਕ ਕਲਰ ਦੇ ਡਾਟਸ ਵਾਲਾ ਸੂਟ ਆ, ਸਾਢੇ ਤੇਰਾਂ ਸੌ ਦੇ ਵਿੱਚ ਹੀ ਅਸੀਂ ਇਹ ਦੇ ਰਹੇ ਹਾਂ। ਸਾਢੇ ਸੋਲਾਂ ਸੌ ਵਾਲਾ ਸੂਟ ਆ, ਸਾਢੇ ਤੇਰਾਂ ਸੌ ਦੇ ਵਿੱਚ ਹੀ ਦੇ ਰਹੇ ਹਾਂ, ਸਿੰਗਲ ਪੀਸ ਆ ਇਹ। ਜਿਹੜੀ ਭੈਣ ਨੂੰ ਚਾਹੀਦਾ ਹੈ, ਗਰਲਿਸ਼ ਲੁੱਕ ਦਾ ਪੀਸ ਆ, ਬਹੁਤ ਪਿਆਰਾ, ਬਹੁਤ ਸੋਹਣਾ, ਲੈਸਿਸ ਦਾ ਡਿਜ਼ਾਈਨ ਹੋਇਆ ਹੋਇਆ, ਬਹੁਤ ਸੋਹਣਾ। ਪਿਓਰ ਬਰਬਰੀ ਆ, ਕੋਈ ਇਹ ਨਹੀਂ ਸੈਮੀ ਦੇ ਰਹੇ ਆ, ਪਿਓਰ ਬਰਬਰੀ ਆ। ਸਾਢੇ ਸੋਲਾਂ ਸੌ ਸਤਾਰਾਂ ਸੌ ਵਾਲਾ ਪੀਸ ਆ, ਸਾਢੇ ਤੇਰਾਂ ਸੌ ਵਿੱਚ ਹੀ ਦੇ ਰਹੇ ਆ। ਤੇ ਨਾਲ ਇਹਦੇ ਪਿਓਰ ਮਸਲੀਨ ਦੀ ਬਹੁਤ ਪਿਆਰੀ, ਬਹੁਤ ਸੋਹਣੀ ਬਾਟਮ ਲੱਗੀ ਹੋਈ ਆ। ਇਸ ਤਰ੍ਹਾਂ ਬਾਟਮ ਦੇ ਉੱਤੇ ਵੀ ਤੁਹਾਨੂੰ ਲੈਸਿਸ ਦਾ ਕੰਮ ਮਿਲੂ, ਇਹਨਾਂ ਨੂੰ ਤੁਸੀਂ ਐਡਜਸਟ ਕਰਵਾ ਸਕਦੇ ਹੋ ਜਿਵੇਂ ਮਰਜ਼ੀ। ਨਾਲ ਇਹਦੇ ਮਸਲੀਨ ਦਾ ਹੀ ਮਿਲੂਗਾ ਦੁਪੱਟਾ। ਆ ਲਓ, ਪਲੇਨ ਦੁਪੱਟਾ ਵਾ, ਪੂਰਾ ਖੁੱਲਾ ਡੁੱਲਾ, ਤੇ ਨਾਲ ਇਹਦੇ ਸੇਮ ਫੋਰ ਸਾਈਡ ਲੈਸ ਮਿਲੂ। ਬਹੁਤ ਪਿਆਰਾ, ਪ੍ਰਾਈਸ ਜਸਟ ਸਾਢੇ ਤੇਰਾਂ ਸੌ, ਸਾਢੇ ਤੇਰਾਂ ਸੌ ਦੇ ਵਿੱਚ ਇਹ ਵਾਲਾ ਸੂਟ ਤੁਹਾਡੇ ਤੱਕ ਘਰ ਤੱਕ ਪਹੁੰਚਦਾ ਹੋ ਜਾਣਾ। ਨੰਬਰ ਇਹਦਾ ਰਹੂਗਾ ਜੀ ਅੱਠ, ਅੱਠ ਨੰਬਰ ਇਹ ਸੂਟ ਰਹੂਗਾ। ਲਓ ਜੀ, ਜਿਹੜੀਆਂ ਭੈਣਾਂ ਭਾਲਦੀਆਂ ਨੇ ਵੀ ਕਾਟਨ ਦਿਖਾ ਦਿਓ, ਜੇ ਕੋਈ ਕਾਟਨ ਦਾ ਪੀਸ ਹੈਗਾ ਤਾਂ ਆ ਹੈਗੀ ਆ ਜੀ ਰਸ਼ੀਆ ਬ੍ਰਾਂਡ ਦੀ ਏਕੇ ਦੀ ਕਾਟਨ। ਸੋ ਇਹ ਸਾਡੇ ਕੋਲ ਤਿੰਨ ਚਾਰ ਸੂਟ ਨੇ, ਜਿਨ੍ਹਾਂ ਨੂੰ ਵੀ ਰਿਕੁਆਇਰ ਆ ਕਾਟਨ ਦੀ ਤਾਂ ਤੁਸੀਂ ਚੱਕ ਲਿਓ। ਇਹ ਮਹਿੰਦੀ ਆ ਜਾਂ ਟੋਨ ਆ, ਮਹਿੰਦੀ ਆ ਮਸਟਰਡ ਜੀ ਟੋਨ ਆ, ਬਹੁਤ ਸੋਹਣੀ। ਜਿੰਨਾ ਵੀ ਆਹ ਵਾਲਾ ਤੁਹਾਨੂੰ ਦਿਖਦਾ ਹੈ ਸਾਰਾ ਥ੍ਰੈਡ ਦਾ ਕੰਮ ਹੋਇਆ। ਜਿੰਨਾ ਮਰਜ਼ੀ ਕੱਪੜੇ ਨੂੰ ਧੋਵੋਗੇ ਪਾਵੋਗੇ ਓਨਾ ਹੀ ਨਿਖਰ ਨਿਖਰ ਕੇ ਆਉਣਗੇ, ਕਿਉਂਕਿ ਬ੍ਰਾਂਡ ਦੀਆਂ ਕਲੈਕਸ਼ਨਾਂ ਨੇ, ਸੁਪੀਰੀਅਰ ਕਾਟਨ ਆ। ਇਹ ਸਾਰੀਆਂ ਰੇਂਜਾਂ ਪੰਦਰਾਂ ਸੋਲਾਂ ਸੌ ਵਾਲੀਆਂ ਨੇ, ਜਿਹੜੀਆਂ ਤੁਹਾਨੂੰ ਸਿਰਫ ਸਾਢੇ ਤੇਰਾਂ ਸੌ ਚ ਦੇ ਰਹੇ ਆ। ਨਾਲ ਇਹਨਾਂ ਦੇ ਸੇਮ ਆ ਰਹੀਆਂ ਨੇ ਡਿਜੀਟਲ ਬਾਟਮ, ਡਿਜੀਟਲ ਹੀ ਇਹਨਾਂ ਦੀਆਂ ਬਾਟਮ ਆ ਰਹੀਆਂ ਨੇ। ਨਾਲ ਇਹਨਾਂ ਦੇ ਆ ਰਹੇ ਨੇ ਜੀ ਦੁਪੱਟੇ ਪਿਓਰ ਮਸਲੀਨ ਦੇ, ਵਿਸਕੋਸ ਮਸਲੀਨ ਦੇ ਦੁਪੱਟੇ ਨੇ, ਬਹੁਤ ਪਿਆਰੇ, ਬਹੁਤ ਹੀ ਸੋਹਣੇ ਤੇ ਖੁੱਲੇ ਡੁੱਲੇ, ਢਾਈ ਢਾਈ ਮੀਟਰ ਦੇ ਪੂਰੇ ਖੁੱਲੇ ਡੁੱਲੇ ਦੁਪੱਟੇ ਮਿਲਣਗੇ। ਬਹੁਤ ਸੋਹਣੀ ਕਲੈਕਸ਼ਨ ਆ। ਇਹ ਵੀ ਸਾਰੀ ਅਸੀਂ ਸਾਢੇ ਤੇਰਾਂ ਸੌ ਦੇ ਵਿੱਚ ਲਗਾਈ ਹੋਈ ਆ। ਫਟਾਫਟ ਸਕਰੀਨਸ਼ਾਟ ਲੈਣਾ ਤੇ ਆਰਡਰ ਕਰਨਾ। ਨੰਬਰ ਇਹਦਾ ਰਹੂਗਾ ਜੀ ਨੌ, ਨੌ ਨੰਬਰ ਇਹ ਸੂਟ ਰਹੂਗਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਸੇਮ ਡਿਜ਼ਾਈਨ ਦੇ ਵਿੱਚ ਦੋ ਕਲਰ ਮਿਲਣਗੇ, ਤਿੰਨ ਸੌਰੀ ਜੀ ਤਿੰਨ ਕਲਰ ਮਿਲਣਗੇ। ਇੱਕ ਮਿਲੂਗਾ ਇਹ ਪੈਰਟ ਸ਼ੇਡ, ਗ੍ਰੀਨ ਪੈਰਟ ਜਿਹਾ ਸ਼ੇਡ ਆ, ਇਹ ਵੀ ਸ਼ੇਡ ਬਹੁਤ ਸੋਹਣਾ। ਇਹ ਮਹਿੰਦੀ ਜਿਹਾ ਸ਼ੇਡ ਆ, ਇਹ ਪੈਰਟ ਗ੍ਰੀਨ ਜਿਹਾ ਸ਼ੇਡ ਆ। ਆ ਲਓ ਜੀ, ਨਾਲ ਇਹਦੇ ਸੇਮ ਦੁਪੱਟਾ। ਨੰਬਰ ਇਹਦਾ ਰਹੂਗਾ ਜੀ ਦਸ। ਤੇ ਇੱਕ ਇਹਦੇ ਵਿੱਚ ਸ਼ੇਡ ਮਿਲੂਗਾ ਤੁਹਾਨੂੰ ਪਿੰਕ ਸ਼ੇਡ।
ਸੇਮ ਡਿਜ਼ਾਈਨ ਦੇ ਵਿੱਚ ਮਿਲੂਗਾ ਤੁਹਾਨੂੰ ਪਿੰਕ ਸ਼ੇਡ, ਨਾਲ ਸੇਮ ਵਿਸਕੋਸ ਮਸਲੀਨ ਦਾ ਦੁਪੱਟਾ। ਨੰਬਰ ਇਹਦਾ ਰਹੂਗਾ ਜੀ ਗਿਆਰਾਂ, ਗਿਆਰਾਂ ਨੰਬਰ ਇਹ ਵਾਲਾ ਸੂਟ ਰਹੂਗਾ। ਤੇ ਅੱਜ ਦੀ ਵੀਡੀਓ ਦਾ ਸਾਡਾ ਜਿਹੜਾ ਲਾਸਟ ਪੀਸ ਆ, ਸੇਮ ਬ੍ਰਾਂਡ ਦਾ ਵਾ, ਰਸ਼ੀਆ ਬ੍ਰਾਂਡ ਦੇ ਰਹਿਣਗੇ ਤੇ ਇਹਦਾ ਜਸਟ ਪ੍ਰਿੰਟਿੰਗ ਅਲੱਗ ਮਿਲੂਗੀ ਤੁਹਾਨੂੰ। ਆ ਲਓ ਜੀ, ਇਸ ਤਰ੍ਹਾਂ ਤੁਹਾਨੂੰ ਫਰੰਟ ਤੇ ਕਢਾਈ ਮਿਲੂਗੀ, ਬਹੁਤ ਪਿਆਰੀ, ਬਹੁਤ ਹੀ ਸੋਹਣੀ। ਨਾਲ ਸਾਈਡਾਂ ਤੇ ਪ੍ਰਿੰਟਿੰਗ ਆ ਜੂਗੀ। ਫਰੰਟ ਬੈਕ ਸਾਰੇ ਸੂਟਾਂ ਦੀ ਸੇਮ ਆ ਰਹੀ ਆ। ਸਾਰਿਆਂ ਦੇ ਨਾਲ ਜਿਹੜੀਆਂ ਬਾਟਮ ਆ ਰਹੀਆਂ ਨੇ, ਉਹ ਡਿਜੀਟਲ ਆ ਰਹੀਆਂ ਨੇ, ਸੈਲਫ ਪ੍ਰਿੰਟਡ ਆ। ਸੇਮ ਪ੍ਰਿੰਟ ਜਿਵੇਂ ਸ਼ਰਟਾਂ ਦੇ ਵਿੱਚ ਆ, ਸੈਲਫ ਪ੍ਰਿੰਟਡ ਸੇਮ ਬਾਟਮ ਨੇ ਤੇ ਨਾਲ ਸੇਮ ਹੈਗੇ ਆ ਵਿਸਕੋਸ ਮਸਲੀਨ ਦੇ ਖੁੱਲੇ ਡੁੱਲੇ ਦੁਪੱਟੇ ਲੱਗੇ ਹੋਏ। ਤੇ ਨੰਬਰ ਇਹਦਾ ਆ ਰਿਹਾ ਜੀ ਬਾਰਾਂ, ਬਾਰਾਂ ਨੰਬਰ ਇਹ ਸੂਟ। ਇਹ ਸੀਗੀ ਸਾਡੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਲਾਸਟ ਸਟਾਕ ਆ, ਜਿੰਨਾ ਭੈਣਾਂ ਨੇ ਬੈਨੀਫਿਟ ਲੈਣੇ ਆ, ਘੱਟ ਰੇਂਜ ਦੇ ਸੂਟ ਲੈਣੇ ਆ, ਤਾਂ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਿਹੜੀਆਂ ਭੈਣਾਂ ਫਸਟ ਟਾਈਮ ਵੀਡੀਓ ਤੇ ਹੈਗੀਆਂ ਨੇ, ਅੱਜ ਪਹਿਲੀ ਵਾਰ ਵੀਡੀਓ ਨੂੰ ਦੇਖ ਰਹੀਆਂ ਨੇ, ਤਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।